ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਚੰਡੀ ਦੀ ਵਾਰ ਦੀ ਸੰਥਿਆ ਕਰ ਰਹੇ ਹਾਂ। 40 ਪੌੜੀਆਂ ਆਪਣੀਆਂ ਸੰਪੂਰਨ ਹੋ ਗਈਆਂ ਸਨ। 40 ਪੌੜੀਆਂ ਦੀ ਸੰਥਿਆ YouTube ਦੀ ਪਲੇਲਿਸਟ ਵਿੱਚ ਪਈ ਹੋਈ ਹੈ। ਪੌੜੀ ਸੂਰੀ ਸੰਗਰ ਰਚਿਆ, ਇਹ ਸੰਗਤ ਜੀ ਪੀਲੇ ਰੰਗ ਦੇ ਸ਼ਬਦ ਆ ਰਹੇ ਨੇ, ਇੱਥੇ ਸਾਰੇ ਵਿਸਰਾਮ ਆਉਣਗੇ। ਸੂਰੀ ਬਿੰਦੀ ਲੱਗੀ, ਧਿਆਨ ਰੱਖਣਾ। ਸੂਰੀ ਸੰਗਰ ਰਚਿਆ ਢੋਲ ਸੰਖ ਨਗਾਰੇ ਵਾਏ ਕੈ, ਚੰਡ ਚਿਤਾਰੀ ਕਾਲਕਾ ਮਨ ਬਹਿਲਾ ਰੋਸ ਬੜਾਏ ਕੈ, ਨਿਕਲੀ ਮੱਥਾ ਫੋੜ ਕੈ, ਜਨ ਫਤਿਹ ਨੀਸਾਨ ਬਜਾਏ ਕੈ। ਫਤਿਹ ਨਹੀਂ ਕਹਿ ਦੇਣਾ, ਫਤਿਹ, ਫਤਿਹ ਨੀਸਾਨ ਬਜਾਏ ਕੈ, ਜਾਗ ਸੋ ਜੰਮੇ ਜੁੱਧ ਨੂੰ ਜਰਵਾਣਾ ਜਣ ਮਰੜਾਏ ਕੈ, ਦਲ ਵਿੱਚ ਘੇਰਾ ਘੱਤਿਆ ਜਣ ਸੀਹ ਤੁਰਿਆ ਗਣਨਾਏ ਕੈ। ਧਿਆਨ ਰੱਖਣਾ, ਨਾਣੇ ਦੋ ਇਕੱਠੇ ਆਏ ਨੇ, ਗਣਨਾਏ, ਗਣਨਾਏ ਕੈ, ਆਪ ਵਸੂਲਾ ਹੋਇਆ ਤਿਹੋ ਲੋਕਾਂ ਤੇ ਖੁਨਸਾਏ ਕੈ, ਰੋਹ ਸਿਧਾਈਆਂ ਚੱਕਰ ਪਾਣ ਕਰ ਨਿੰਦਾ ਖੜਗ ਉਠਾਏ ਕੈ, ਅੱਗੇ ਰਾਖਸ ਬੈਠੇ ਰੋਹਲੇ ਤੀਰੀ ਤੇਗੀ ਸ਼ਹਿਬਰ ਲਾਏ ਕੈ, ਪਕੜ ਪਛਾੜੇ ਰਾਖਸਾਂ ਦਲ ਦੈਤਾ ਅੰਦਰ ਜਾਏ ਕੈ, ਬਹੁ ਕੇਸੀ ਪਕੜ ਪਛਾੜਿਅਨ ਤਿੰਨ ਅੰਦਰ ਧੂਮ ਰਚਾਏ ਕੈ, ਵੱਡੇ ਵੱਡੇ ਚੁਣ ਸੂਰਮੇ ਗਹਿ ਕੋਟੀ ਦਏ ਚਲਾਏ ਕੈ, ਰਣ ਕਾਲੀ ਗੁੱਸਾ ਖਾਏ ਕੈ। ਪੌੜੀ। ਦੋਹਾ ਕੰਧਾਰਾਂ ਮੋਹਿ ਜੁੜੇ ਅਣੀਆਂ ਰਾਚੋਈਆਂ, ਐੜੇ ਟਿੱਪੀ ਐੜੇ ਬਿੰਦੀ ਲੱਗੀ, ਕੰਨਾ ਵੀ ਲੱਗਿਆ, ਧਿਆਨ ਰੱਖਣਾ। ਰਾਚੋਈਆਂ ਤੋਹੇ ਕਿਰਪਾਨਾਂ ਤਿੱਖੀਆਂ ਨਾਲ ਲੋਹ ਹੋਈ ਧੋਈਆਂ, ਹੂਰਾਂ ਸਰਣਵਤ ਬੀਜ, ਇਹ ਪਾਠ ਇਕੱਠਾ ਹੈ, ਸਰਣਵਤ ਬੀਜ ਨੂੰ ਘਤ ਖੇਰ ਖਲੋਈਆਂ, ਲਾੜਾ ਦੇਖਣ ਲਾੜੀਆਂ ਚੌਗਿਰਦੈ ਹੋਈਆਂ। ਚੋਬੀ ਧੌਸਾ ਪਾਈਆਂ ਦਲਾ ਮੁਕਾਬਲਾ, ਦਸਤੀ ਤੂਹ ਨਚਾਈਆਂ ਤੇਗਾਂ ਨੰਗੀਆਂ, ਸੂਰਿਆਂ ਦੇ ਤਨ ਲਾਈਆਂ ਗੋਸਤ ਗਿੱਧੀਆਂ, ਬਿੱਧਣ ਰਾਤੀ ਆਈਆਂ ਮਰਦਾਂ ਘੋੜਿਆਂ, ਜੋਗਣੀਆਂ ਮਿਲ ਧਾਈਆਂ ਲੋਹੂ ਭਖਣਾ, ਫੌਜਾਂ ਮਾਰ ਹਟਾਈਆਂ ਦੇਵਾਂ ਦਾਨਵਾਂ, ਭੱਜਦੀ ਕਥਾ ਸੁਣਾਈਆਂ ਰਾਜੇ ਸੁੰਭ ਥੈ ਭੂਈ, ਭੱਬੇ ਔਂਕੜ ਈੜੀ ਬਿਹਾਰੀ ਉੱਤੇ ਬਿੰਦੀ, ਭੂਈ, ਭੂਈ ਨਾ ਪੌਣੈ ਪਾਈਆਂ ਬੂੰਦਾ ਰਕਤ ਦੀਆਂ, ਕਾਲੀ ਖੇਤ ਖਪਾਈਆਂ ਸਭੇ ਸੂਰਤਾਂ, ਬਹੁਤੀ ਸਿਰੀ ਬਹਾਈਆਂ ਘੜੀਆਂ ਕਾਲ ਕੀਆਂ, ਜਾਨ ਨਾ ਜਾਏ ਮਾਈਆਂ ਜੂਝੇ ਸੂਰਮੇ, ਸੁੰਭ ਸੁਣੀ ਕਰਹਾਲੀ ਸਰਣਵਤ ਬੀਜ ਦੀ, ਰਣ ਵਿੱਚ ਕਿਨੈ ਨਾ ਝਾਲੀ ਦੁਰਗਾ ਆਂਵਦੀ। ਬਹੁਤੇ ਬੀਰ ਜਟਾਲੀ ਉੱਠੀ ਆਖ ਕੈ, ਚੋਟਾਂ ਪਾਣ ਤਬਾਲੀ ਤਬਾਲੀ ਜਾਸਨ ਜੁਧ ਨੂੰ। ਥਰ ਥਰ ਪ੍ਰਿਥਮੀ ਚਾਲੀ ਦਲਾਂ ਚੜੰਦਿਆਂ, ਚੜੰਦਿਆਂ ਟਿੱਪੀ ਲੱਗੀ ਡਾੜੇ ਉੱਤੇ ਤੇ ਧਿਆਨ ਰੱਖਣਾ ਐੜੇ ਕੰਨ ਉੱਤੇ ਬਿੰਦੀ ਲੱਗੀ ਹੈ। ਦਲਾਂ ਚੜੰਦਿਆਂ ਨਾਉ ਜਿਵੇ ਹੈ, ਜਿਵੇ ਹੈ ਹਾਹੇ ਦਲਾਵਾਂ, ਜਿਵੇ ਹੈ ਹਾਲੀ ਸਹੋ ਦਰਿਆਓ ਵਿੱਚ ਧੂੜ ਉਤਾਹਾਂ ਘਾਲੀ। ਛੜੀ ਤੁਰੰਗਮਾ ਜਾਣ ਪੁਕਾਰੂ ਚਾਲੀ ਧਰਤੀ ਇੰਦਰ ਥੈ। ਸੋ ਸੰਗਤ ਜੀ, ਆਪ ਜੀ ਨੇ 44 ਪੌੜੀਆਂ ਤੱਕ ਸੰਥਿਆ ਸਰਵਣ ਕਰ ਲਈ ਹੈ। ਭੁੱਲਾਂ ਦੀ ਮਾਫੀ। YouTube ਦੀ ਪਲੇਲਿਸਟ ਵਿੱਚ ਸਾਰੀ ਸੰਥਿਆ ਪਈ ਹੈ। ਭੱਟਾਂ ਦੇ ਸਵਈਏ, ਸਹਿਸਕ੍ਰਿਤੀ, ਭਾਈ ਗੁਰਦਾਸ ਦੀਆਂ ਵਾਰਾਂ ਸੰਥਿਆ ਚੱਲ ਰਹੀ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਲੜੀਵਾਰ ਸੰਥਿਆ ਵੀ ਚੱਲ ਰਹੀ ਹੈ। ਸੰਗਤ ਜੀ, YouTube playlist ਵਿੱਚ ਤੁਹਾਨੂੰ ਸਾਰੀ ਸੰਥਿਆ ਪ੍ਰਾਪਤ ਹੋ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।